ਅੱਜ ਬਾਕਸ ਆਫਿਸ ਤੇ ਗੁਰਪ੍ਰੀਤ ਘੁੱਗੀ ਦੀ ਫਿਲਮ ਦਾਰਾ ਰਿਲੀਜ਼ ਹੋ ਗਈ ਹੈ। ਇਹ ਇੱਕ ਫੈਮਿਲੀ ਫਿਲਮ ਹੈ ਜਿਸ ਵਿੱਚ ਘੁੱਗੀ ਲੀਡ ਰੋਲ ਕਰ ਰਹੇ ਨੇ। ਇਸ ਦੇ ਇਲਾਵਾ ਪੰਮੀ ਬਾਈ, ਹੈਪੀ ਰਾਏ ਕੋਟੀ ਅਤੇ ਕਰਤਾਰ ਚੀਮਾ ਵੀ ਫਿਲਮ ਦਾ ਹਿੱਸਾ ਨੇ। ਇਸ ਤੋਂ ਪਹਿਲਾਂ ਫਿਲਮ ਦੇ ਟ੍ਰੇਲਰ ਨੂੰ ਅਤੇ ਪ੍ਰੋਮੋਜ਼ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਸੋਨਾਕਸ਼ੀ ਦੀ ਫਿਲਮ ਅਕੀਰਾ ਨੇ ਅੱਜ ਟਿਕਟ ਖਿੜਕੀ ਤੇ ਦਸਤਕ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਅਕੀਰਾ ਇਸ ਵਿੱਚ ਖੁਦ ਹੀਰੋ ਬਣੀ ਹੈ, ਜੋ ਖੂਬ ਐਕਸ਼ਨ ਕਰਦੀ ਵੀ ਦਿਖ ਰਹੀ ਹੈ। ਇਸ ਫਿਲਮ ਵਿੱਚ ਰੈਗਿੰਗ ਦਾ ਮੁੱਦਾ ਚੁੱਕਿਆ ਗਿਆ ਹੈ। ਫਿਲਮ ਤੋਂ ਪਹਿਲਾਂ ਇਸ ਦੇ ਗੀਤਾਂ ਨੂੰ ਖੂਬ ਸਰਾਹਿਆ ਗਿਆ ਹੈ। ਖਿਲਾੜੀ ਅਕਸ਼ੇ ਕੁਮਾਰ ਦੀ ਅਗਲੀ ਫਿਲਮ ਜੌਲੀ LLB 2 ਦੀ ਸ਼ੂਟਿੰਗ ਲਈ ਉਹ ਲਖਨਊ ਪਹੁੰਚ ਗਏ ਨੇ। ਅਕਸ਼ੇ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨਾਲ ਫਿਲਮ ਦੀ ਅਦਾਕਾਰਾ ਵੀ ਨਜ਼ਰ ਆ ਰਹੀ ਹੈ। ਫਿਲਮ ਵਿੱਚ ਅਦਾਕਾਰਾ ਹੁਮਾ ਕੁਰੈਸ਼ੀ ਲਖਨਵੀ ਅੰਦਾਜ਼ ਵਿੱਚ ਅਕਸ਼ੇ ਨੂੰ ਸਲਾਮ ਕਰ ਰਹੀ ਹੈ। ਇਹ ਫਿਲਮ ਜੌਲੀ LLB ਦਾ ਸੀਕੁਅਲ ਹੈ। ਫਿਲਮ ਮੇਕਰ ਹੰਸਲ ਮਹਿਤਾ ਨੇ ਆਪਣੀ ਆਗਾਮੀ ਫਿਲਮ ਓ ਮੇਰੇ ਤਾਜ ਅਭਿਨੇਤਾ ਰਾਜਕੁਮਾਰ ਰਾਓ ਦਾ ਪਹਿਲਾ ਲੁੱਕ ਜਾਰੀ ਕਰ ਦਿੱਤਾ ਹੈ, ਜਿਸ 'ਚ ਉਹ ਵੱਡੇ ਫਰੇਮ ਵਾਲੇ ਚਸ਼ਮੇ ਅਤੇ ਵਧੀ ਹੋਈ ਦਾੜ੍ਹੀ ਨਾਲ ਨਜ਼ਰ ਆ ਰਹੇ ਨੇ। ਮਹਿਤਾ ਨੇ ਰਾਜਕੁਮਾਰ ਨੂੰ ਜਨਮਦਿਨ ਦੀ ਵਧਾਈ ਦਿੰਦੇ ਹੋਏ ਉਹਨਾਂ ਦੀ ਲੁੱਕ ਸਾਂਝੀ ਕੀਤੀ ਹੈ। ਅੱਜ ਜਿੰਮੀ ਸ਼ੇਰਗਿੱਲ ਅਤੇ ਅਰਬਾਜ਼ ਖਾਨ ਦੀ ਫਿਲਮ ਯੇ ਤੋ ਟੂ ਮੱਚ ਹੋ ਗਿਆ ਵੀ ਫਿਲਮੀ ਪਰਦੇ ਤੇ ਉਤਰੀ ਹੈ। ਫਿਲਮ 'ਚ ਜਿੰਮੀ ਡਬਲ ਰੋਲ 'ਚ ਨਜ਼ਰ ਆ ਰਹੇ ਨੇ, ਜੋ ਦੋ ਦੋ ਹੀਰੋਇਨਸ ਦੇ ਨਾਲ ਰੋਮਾਂਸ ਕਰ ਰਹੇ ਨੇ। ਫਿਲਮ 'ਚ ਅਰਬਾਜ਼ ਅਤੇ ਜਿੰਮੀ ਦੇ ਇਲਾਵਾ ਪੂਜਾ ਚੋਪੜਾ ਤੇ ਮੁਰਲੀ ਸ਼ਰਮਾ ਵੀ ਨੇ। ਆਪਣੀ ਇੱਕ ਟਿੱਪਣੀ ਮਗਰੋਂ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇਣ ਵਾਲੇ ਸੰਗੀਤਕਾਰ ਵਿਸ਼ਾਲ ਦਦਲਾਨੀ ਦੇ ਸਮਰਥਨ 'ਚ ਹੁਣ ਫਰਾਹ ਖਾਨ ਉਤਰ ਆਈ ਹੈ। ਫਰਾਹ ਨੇ ਕਿਹਾ, ਦੋਸਤ ਦੇ ਤੌਰ ਤੇ ਮੈਂ ਵਿਸ਼ਾਲ ਦਾ ਸਮਰਥਨ ਕਰਦੀ ਹਾਂ। ਜੇਕਰ ਅਸੀਂ ਕਹਿੰਦੇ ਹਾਂ ਕਿ ਸਾਡਾ ਦੇਸ਼ ਲੋਕਤੰਤਰਿਕ ਹੈ ਤਾਂ ਸਾਨੂੰ ਬੋਲਣ ਦੀ ਆਜ਼ਾਦੀ ਵੀ ਹੋਣੀ ਚਾਹੀਦੀ ਹੈ।
ਡੂੰਘੇ ਦਰਦ ਜੁਦਾਈਆਂ ਦੇ ਤੇ ਕੱਢ ਲੈਂਦੇ ਨੇ ਜਾਨ। ਲਾ ਚਿੰਗਾਰੀ ਇਸ਼ਕ ਦੀ, ਲਾ ਚਿੰਗਾਰੀ ਇਸ਼ਕ ਦੀ, ਅੱਗ ਲੱਗੇ ਅਸਮਾਨ ਤੇ ਮਿਰਜ਼ਿਆ।
ਰਕੇਸ਼ ਓਮ ਪ੍ਰਕਾਸ਼ ਮਹਿਰਾ ਦੀ ਫਿਲਮ ਮਿਰਜ਼ਾ ਦਾ ਟਾਈਟਲ ਗੀਤ ਦਲੇਰ ਮਹਿੰਦੀ ਦੀ ਆਵਾਜ਼ ਵਿੱਚ ਰਿਲੀਜ਼ ਹੋ ਗਿਆ ਹੈ। ਇਸ ਫਿਲਮ 'ਚ ਅਨਿਲ ਕਪੂਰ ਦੇ ਬੇਟੇ ਹਰਸ਼ਵਰਧਨ ਕਪੂਰ ਮਿਰਜ਼ੇ ਦੇ ਕਿਰਦਾਰ 'ਚ ਨੇ। ਫਿਲਮ ਰਾਹੀਂ ਸਿਆਮੀ ਖੇਰ ਡੈਬਿਊ ਕਰ ਰਹੀ ਹੈ। ਮਿਰਜ਼ਾ ਸਾਹਿਬਾ ਦੀ ਪ੍ਰੇਮ ਕਹਾਣੀ ਤੇ ਆਧਾਰ ਤੇ ਫਿਲਮ 7 ਅਕਤੂਬਰ ਨੂੰ ਰਿਲੀਜ਼ ਹੋਵੇਗੀ। ਪ੍ਰਿਯੰਕਾ ਚੋਪੜਾ ਤੇ ਦੀਪਿਕਾ ਪਾਦੂਕੋਣ ਦੇ ਬਾਅਦ ਹੁਣ ਸੋਨਮ ਕਪੂਰ ਵੀ ਹਾਲੀਵੁੱਡ ਦੀ ਰਾਹ ਚੱਲਣ ਦੀ ਤਿਆਰੀ 'ਚ ਹੈ। ਸੋਨਮ ਨੇ ਅਮਰੀਕਾ ਦੀ ਯੂਨਾਈਟਿਡ ਟੈਲੈਂਟ ਏਜੰਸੀ ਯਾਨੀ ਕਿ UTA ਨਾਲ ਹੱਥ ਮਿਲਾਇਆ ਹੈ। ਸੋਨਮ ਨੇ ਟਵੀਟ ਕਰਕੇ ਕਿਹਾ ਕਿ ਮੈਂ ਜਾਣਦੀ ਹਾਂ ਕਿ ਸਾਂਝੇਦਾਰੀ ਇਤਿਹਾਸਕ ਹੋਣ ਵਾਲੀ ਹੈ।
ਓ ਪੰਜਾਬੀਓ, ਕਿੱਦਾਂ? We back again.
ਗੱਭਰੂ ਦੇ ਬਾਅਦ ਮਸ਼ਹੂਰ ਗਾਇਕ ਜੱਸੀ ਗਿੱਲ ਆਪਣਾ ਨਵਾਂ ਟਰੈਕ ਲਾਦੇਨ ਲੈ ਕੇ ਆ ਰਹੇ ਨੇ, ਜਿਸ ਦਾ ਟੀਜ਼ਰ ਰਿਲੀਜ਼ ਹੋ ਗਿਆ ਹੈ। ਗੀਤ ਵਿੱਚ JK ਵੀ ਉਹਨਾਂ ਦਾ ਸਾਥ ਦੇ ਰਹੇ ਨੇ। ਇਹ ਗੀਤ 5 ਸਤੰਬਰ ਨੂੰ ਰਿਲੀਜ਼ ਹੋਏਗਾ।
ਨਖਰੇ ਤੋਂ ਅੱਤ ਤੇਰਾ ਆਵੀਂ।
ਸੁਪਰਹਿੱਟ ਗੀਤ ਵੱਖਰਾ ਸਵੈਗ ਮਗਰੋਂ ਗਾਇਕ ਨਵਿੰਦਰ ਨਵਾਂ ਗੀਤ ਯਾਰ ਤੇਰਾ ਆਤਨੀ ਲੈ ਕੇ ਹਾਜ਼ਰ ਨੇ। ਇਸ ਗੀਤ ਵਿੱਚ ਨਵ ਦੇ ਨਾਲ ਨਾਲ MTV ਦੇ ਸ਼ੋਅ ਰੋਡੀਜ਼ ਰਾਹੀਂ ਚਰਚਾ ਚ ਆਈ ਵੀਜੇ ਬਾਨੀ ਵੀ ਨਜ਼ਰ ਆ ਰਹੀ ਹੈ। ਫਿਲਹਾਲ ਗੀਤ ਦਾ ਟੀਜ਼ਰ ਰਿਲੀਜ਼ ਹੋਇਆ, ਪੂਰਾ ਗੀਤ 8 ਸਤੰਬਰ ਨੂੰ ਰਿਲੀਜ਼ ਹੋਏਗਾ।